ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਤੇ ਤਹਿਸੀਲ ਬਾਈ ਦੀ ਮੋਗੇ ਪੈਂਦੀ ਹੈ, ਜਿਹਦੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀ ਰਹਿੰਦੀ ਆ। ਪਸ਼ੂ ਤਾਂ ਹਮੇਸ਼ਾ ਬਾਈ ਕੋਲ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਨਗੀਨੇ ਹੀ ਆ। ਅੱਜ ਦੀ ਵੀਡੀਓ 'ਚ ਵੀ ਇੱਕ ਗਾਂ ਸੇਲ ਆ ਜੀ, ਸੂਈ ਸਵਾਈ, ਪੂਰੀ ਵੱਡੀ ਫਾਰਮ ਦੀ ਵੱਛੀ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਲਗਭਗ ਸਾਢੇ ਪੰਜ ਫੁੱਟ ਹਾਈਟ ਹੋਊਗੀ ਵੱਛੀ ਦੀ। ਬਰੀਡ ਦਾ ਵੀ ਅੰਤ ਕੋਈ ਨਹੀਂ ਗਾ ਜੀ, ਚੰਗੇ ਸੀਮਨ ਦੀ ਆ। ਬੱਚਾ ਜੇ ਜਿਹਾ ਮਰਜ਼ੀ ਲੈ ਲਓ ਕਰਮ ਵਾਲੀ ਤੋਂ। ਦੁੱਧ ਵੀ ਪੂਰਾ ਚੰਗਾ ਬਾਈ ਦੱਸਦਾ ਕੱਢਦੀ ਆ। ਥਣਾਂ ਦੇ ਸਾਈਜ਼ ਓਕੇ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ। ਇੱਕ ਨੰਬਰ ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਬਾਈ ਇਹਦਾ।
ਕਦੋਂ ਦੀ ਸੂਈ ਹੈ ਜੀ?
ਸੂਈ ਨੂੰ ਹੋ ਗਏ ਬਾਈ ਪੰਦਰਾਂ ਸੋਲਾਂ ਦਿਨ ਨੂੰ।
ਬੱਚਾ ਕੀ ਹੈ ਜੀ?
ਵੱਛਾ ਮਗਰ ਬਾਈ।
ਮਗਰ ਬੱਚਾ। ਜਿਹੜਾ ਹੁਣ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਹਾਂਜੀ, ਵੀਹ ਕਿਲੋ ਆ ਬਾਈ।
ਵੀਹ ਕਿਲੋ ਨੈਟ ਤਿਆਰ ਆ।
ਹਾਂਜੀ,
ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ?
ਕਰ ਲਵੇ ਬਾਈ, ਆਪਾਂ ਨੂੰ ਕੋਈ ਚੱਕਰ ਨਹੀਂ, ਦੋ ਟਾਈਮ ਆਪਦੀ ਤਸੱਲੀ ਕਰਕੇ ਲਿਆਵੇ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਓਕੇ ਆ ਜੀ?
ਬਾਈ ਥਣਾਂ ਦੀ ਤਾਂ ਬਾਹਲੀ ਚੰਗੀ ਆ, ਚਵਾਈ ਬਹੁਤ ਚੰਗੀ ਆ, ਮੋਟੀ ਮੋਟੀ।
ਠੀਕ ਹੈ ਜੀ। ਬਾਕੀ ਆਪਾਂ ਵੀਡੀਓ ਦੇ ਵਿੱਚ ਚਵਾਈ ਕਰਕੇ ਦਿਖਾ ਹੀ ਦੇਵਾਂਗੇ, ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਵਜਨ ਵਾਲੀ ਆ, ਬਾਈ ਦੇ ਮੋਢੇ ਤੋਂ ਵੀ ਤਾਂਹ ਜਾਂਦੀ ਆ, ਬਾਈ ਦੇ ਤਾਂ ਸਿਰ ਦੇ ਬਰੋਬਰ ਹੀ ਆ ਜੀ। ਪੂਰੀ ਫਾਰਮ ਵਾਲੀ ਟੌਪ ਦੀ ਵੱਛੀ ਆ ਜੀ, ਪੂਰਾ ਠੋਸ ਹਵਾਨਾ, ਵੀਹ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਦੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ। ਫੈਕਸ ਆਰਡਰ ਦੀ ਗਾਂ ਹੈ, ਥਣਾਂ ਦੇ ਸਾਈਜ਼ ਸੋਹਣੇ ਆ, ਪੂਰੀ ਫਾਰਮ ਦੀ ਵੱਛੀ ਆ। ਬਰੀਡ ਵਾਈਜ਼ ਵੀ ਪੂਰੀ ਕਰਮ ਵਾਲੀ ਚੰਗੀ ਆ। ਕੱਦ ਕਾਠ ਤੇ ਵਜਨ ਵਾਲੇ ਪੱਖ ਤੋਂ ਤਾਂ ਅੰਤ ਹੀ ਕੋਈ ਨਹੀਂ ਜੀ। ਸੇਵਾ ਗੌਰ ਚੰਗੀ ਹੋ ਜੇ ਤਾਂ ਦੁੱਧ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਲੈ ਲਓ। ਮਗਰ ਬੱਚਾ ਵੱਛਾ ਏ। ਥਣਾਂ ਦੀ ਓਕੇ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ। ਸੋਹਣਾ ਗੁਲਾਬੀ ਥਣ ਆ। ਬਾਕੀ ਬਾਈ ਕਹਿੰਦਾ ਆਪਾਂ ਚਵਾ ਹੀ ਦੇਵਾਂਗੇ। ਲਿਆਓ ਜੀ ਬਾਲਟੀ।
ਹੈਗੀ ਆ।
ਮਿਲਕ ਵੇਨ ਚੈੱਕ ਕਰ ਸਕਦੇ ਹੋ ਤੁਸੀਂ, ਗੁੱਟ ਵਰਗੀ ਸਟਰੋਂਗ ਹੁੰਦੀ ਆ ਪੂਰੀ। ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਦਾ ਅੰਤ ਕੋਈ ਨਹੀਂਗਾ। ਆਪਾਂ ਤੁਹਾਨੂੰ ਇੱਕ ਟਾਈਮ ਦੀ ਲਵਾਈ ਚਵਾਈ ਕਰਵਾ ਦਿੰਨੇ ਆ ਤਾਂ ਕਿ ਤੁਹਾਨੂੰ ਐਸਟੀਮੇਟ ਹੋ ਜੇ। ਬਾਕੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ, ਦੁੱਧ ਨੈਟ ਤਿਆਰ ਹੋਊਗਾ ਜਿੰਨਾ ਦੱਸਿਆ।
ਬਾਕੀ ਤੁਹਾਨੂੰ ਲਾਈਵ ਚਵਾਈ ਕਰਾ ਦਿੰਦੇ ਆ। ਬਾਲਟੀ ਮੁੱਧੀ ਕਰਦੀ ਬਾਈ, ਗੇਟ ਕਰੀ ਚੈੱਕ ਕਰੋ ਜੀ, ਜਮ ਬਿਲਕੁਲ ਖਾਲੀ ਆ। ਪਸਮਾ ਕਰਮ ਵਾਲੀ ਦਾ ਇੰਨਾ ਕਿ ਹੌਲੀ ਹੌਲੀ ਦੁੱਧ ਹੀ ਆਉਣ ਲੱਗ ਗਿਆ ਪੂਰੀ। ਬਈ ਪੋਲੀ ਆ ਚਵਾਈ ਚ ਜੇ, ਤੇ ਦੋਨੇ ਪਾਸੇ ਬਹਿ ਕੇ ਚੋਂਦੇ ਆ ਜੀ।
ਜਮਾਂ ਬਾਈ, ਆ ਵੇਖ ਲੈ। ਹਾਂਜੀ, ਦੋਨੇ ਪਾਸੇ ਬਾਈ।
ਠੀਕ ਆ ਜੀ। ਸੀਲ ਸਲਾ ਕਰਮ ਵਾਲੀ ਪੂਰੀ ਆ, ਬੇਫਿਕਰ ਹੋ ਕੇ ਆ ਜਾਓ। ਮੋਟੀ ਗੰਨੇ ਵਰਗੀ ਚਵਾਈ ਆ ਜੀ, ਚੈੱਕ ਕਰ ਸਕਦੇ ਹੋ ਪੂਰੀ ਟੌਪ ਦੀ। ਪੂਰ ਨੂੰ ਕੋਈ ਛਿੱਟਾ ਨਹੀਂ ਜੀ, ਚਾਹੇ ਦੋਨੇ ਪਾਸੇ ਬਹਿ ਕੇ ਚੋਲੇ, ਮਸ਼ੀਨ ਤੇ ਚੋਣਾ ਮਸ਼ੀਨ ਤੇ ਚੋਲੇ, ਹੱਥੀਂ ਚੋਣਾ ਹੱਥੀਂ ਚੋਲੇ। ਬਾਕੀ ਮੇਨ ਗੱਲ ਵੀਡੀਓ 'ਚ ਲਾਈਵ ਚਵਾਈ ਤਾਂ ਕਰਾਈ ਆ ਤਾਂ ਕਿ ਵੀਰ ਨੂੰ।
ਭਾਂਡਾ ਲਿਆਇਓ। ਬਸ ਪਤਾ ਹੈ। ਬਾਕੀ ਬਈ ਟਾਈਮ ਤੋਂ ਟਾਈਮ ਆਪਦੀ ਕੋਈ ਚਵਾਈ ਕਰਕੇ ਲਿਜਾਵੇ,
ਠੀਕ ਹੈ ਜੀ।
ਆਪਾਂ ਨੂੰ ਕੋਈ ਚੱਕਰ ਨਹੀਂ ਗਾ। ਦੁੱਧ ਹੈਗਾ ਕਰਕੇ ਆਪਾਂ ਤਾਂ ਚੋਤੀ ਵੀ ਆਪਾਂ ਨੂੰ ਕਿਹੜਾ ਕੋਈ ਟੈਨਸ਼ਨ ਆ।
ਬਾਕੀ ਇੱਕ ਨਾ ਬੇਨਤੀ ਆ ਬਾਈ ਵੱਲੋਂ ਸਪੈਸ਼ਲੀ, ਬਾਈ ਕਹਿੰਦਾ ਟਾਈਮ ਟੂ ਟਾਈਮ ਮੇਰੇ ਘਰੇ ਜਿੰਨਾ ਟਾਈਮ ਮਰਜ਼ੀ ਚੋਲੇ ਤਸੱਲੀ ਕਰੇ ਆਪਦੀ, ਕਿਉਂਕਿ ਬਾਈ ਅਗਲੇ ਨੇ ਪੈਸੇ ਲਾਉਣੇ ਹੱਕ ਵੀ ਆ। ਜਿੰਨਾ ਦੁੱਧ ਦੱਸਿਆ, ਜੇ ਵੀਹ ਕਿਲੋ ਕਿਹਾ ਤਾਂ ਵੀਹ ਕਿਲੋ ਹੀ ਨੈਟ ਰੈਡੀ ਹੋਊ, ਪੂਰਾ ਬਾਹਰ ਤਾਂ ਹੋਊ ਪਰ ਅੰਦਰ ਨਹੀਂ ਹੁੰਦਾ ਹੈਗਾ। ਚਵਾਈ ਦੀ ਇੱਕ ਨੰਬਰ ਆ, ਮੋਟੀ ਗੰਨੇ ਵਰਗੀ ਚਵਾਈ ਆ ਜੀ, ਮੋਟੀ ਸਟਰੋਂਗ ਮਿਲਕ ਵੇਨ ਚੈੱਕ ਕਰ ਸਕਦੇ ਹੋ, ਰੱਸੇ ਵਰਗੀ ਮੋਟੀ ਪੂਰੀ ਆਉਂਦੀ। ਬਾਕੀ ਬਈ ਜੇ ਐਡੇ ਕੱਦ ਕਾਠ ਤੇ ਵਜਨ ਵਾਲੀ ਤੇ ਬਰੀਡ ਵਾਲੀ ਗਾਂ ਨੇ ਦੁੱਧ ਨਹੀਂ ਦਿੱਤਾ ਤਾਂ ਫਿਰ ਦੇਣਾ ਵੀ ਕਿਹਨੇ ਆ। ਜੇ ਇਹੀ ਗਾਂ ਕਿਸੇ ਫਾਰਮ 'ਚ ਚੱਲੀ ਗਈ ਤਾਂ ਪੱਚੀ ਛੱਬੀ ਤੋਂ ਸਤਾਈ ਦੇ ਲਗਭਗ ਹੱਥ 'ਚ ਦੇ ਦੂਗੀ। ਜਿਹੜਾ ਅੱਜ ਦਾ ਦੁੱਧ ਆ ਉਹ ਵੀਹ ਕਿੱਲੋ।
ਤੇ ਮੁੱਲ ਬਾਈ ਇਹਦਾ ਕੀ ਆ ਫਿਰ?
ਮੁੱਲ ਇਹਦਾ ਬਾਈ ਆਪਾਂ ਕੋਈ ਬੜਾ ਲੰਮਾ ਚੌੜਾ ਨਹੀਂ ਕਰਦੇਗੇ, ਪਚਾਸੀ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਜਮਾ ਜਾਇਜ਼ ਮੁੱਲ ਆ ਜੀ, ਪਚਾਸੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਇੰਨਾ ਨਗੀਨਾ ਜੇ ਮੁੱਢੋਂ ਲੈ ਕੇ ਤਿਆਰ ਕਰਨਾ ਹੋਵੇ ਤਾਂ ਬਈ ਕਈ ਲੱਖ ਖਾ ਜੂਗਾ, ਐਡੇ ਕੱਦ ਕਾਠ ਵਾਲੀ ਤੇ ਵਜਨ ਵਾਲੀ ਵੈੜ। ਜਾਇਜ਼ ਮੁੱਲ ਪਚਾਸੀ ਹਜ਼ਾਰ ਰੁਪਈਆ।
ਏਡੀ ਵੇੜ ਬਾਈ ਲੱਖ ਸਵਾ ਲੱਖ ਰੁਪਈਆ ਖਾ ਕੇ ਤਿਆਰ ਹੁੰਦੀ ਆ
ਸਹੀ ਗੱਲ ਆ ਜੀ ਬਾਈ ਵੈੜ। ਬਾਕੀ ਵੀਰੇ ਮਿਹਨਤ ਬਹੁਤ ਪੈ ਜਾਂਦੀ ਹੈ, ਚੈੱਕ ਕਰੋ ਜੀ, ਬਾਲਟੀ ਫੁੱਲ ਭਰ ਗਈ ਆ। ਦਸ ਗਿਆਰਾਂ ਕਿਲੋ ਦੁੱਧ ਪੈਂਦਾ ਹੁੰਦਾ ਹਨਾ ਬਾਈ ਇਹਦੇ ਚ।
ਬਾਈ, ਦਸ ਕਿਲੋ ਦੁੱਧ ਦਾ ਮੰਨ ਲਾ ਝੱਗ ਮਾਰ ਕੇ, ਆਪਾਂ ਵੀਹ ਕਿਲੋ ਦੁੱਧ ਦੱਸਿਆ, ਟਾਈਮ ਤੋਂ ਟਾਈਮ ਆਪਦੀ ਕੋਈ ਚੋ ਕੇ ਲਿਜਾਵੇ।
ਝੱਗ, ਹਾਂ ਸਹੀ ਗੱਲ ਆ, ਝੱਗ ਮਾਰ ਕੇ ਜੇ ਝੱਗ ਉਹਦੀ ਗੱਲ ਪਈ ਮੋਟੀ ਗੰਨੇ ਵਰਗੇ,
ਬਾਕੀ ਚਵਾਈ ਵੇਖ ਹੀ ਲਈ ਆ ਬਾਈ, ਮੋਟੀ ਚਵਾਈ, ਚਵਾਈ ਤਾਂ ਜਦੋਂ ਪਸਮਾ ਕਰ ਜਾਂਦੀ ਆਪ ਹੀ ਧਾਰਾਂ ਪੈਣ ਲੱਗ ਜਾਂਦੀਆਂ ਏ।
ਆਪ ਹੀ ਧਾਰਾ ਪੈਣ ਲੱਗ ਗਈ।
ਹਾਂਜੀ।
ਬਾਕੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।